ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਅਕਾਲ ਪੁਰਖ ਜੀ ਦੀ ਮਿਹਰ ਸਦਕਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਪ੍ਰਕਾਸ਼ ਕੀਤਾ ਜਾ ਰਿਹਾ ਹੈ। ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ, ਸਾਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਦੀ ਲੜੀ ਅੱਗੇ ਜੋੜਨ ਲਈ ਅੱਗੇ ਜਾਣਕਾਰੀ ਦਿਓ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਜਦੋਂ ਗੁਰੂ ਨਾਨਕ ਦੇਵ ਮਹਾਰਾਜ ਇਹ ਸੁਲਤਾਨਪੁਰ ਲੋਧੀ ਦੇ ਮਸਾਣਾਂ 'ਚ, ਮੜ੍ਹੀਆਂ 'ਚ ਬੈਠੇ ਨੇ, ਹਾਂਜੀ, ਤੇ ਉੱਥੇ ਬਹਿ ਕੇ ਇਹਨਾਂ ਦੀ ਸੁਰਤ ਲੱਗ ਜਾਂਦੀ ਅਕਾਲ ਪੁਰਖ ਦੇ ਨਾਲ।
ਹਾਂਜੀ, ਬਿਲਕੁਲ।
ਔਰ ਇਹ ਗੱਲ ਕਹਿੰਦੇ ਨੇ ਵੀ ਨਾ ਕੋਈ ਹਿੰਦੂ, ਨਾ ਮੁਸਲਮਾਨ। ਹਾਂਜੀ। ਇਹ ਗੱਲ ਕਹਿੰਦੇ ਨੇ। ਨਾਮ ਤੋਂ ਬਿਨਾਂ ਨਾ ਕੋਈ ਹਿੰਦੂ ਆ ਤੇ ਨਾ ਕੋਈ ਮੁਸਲਮਾਨ। ਔਰ ਉੱਥੋਂ ਦਾ ਕਾਜੀ ਜਿਹੜਾ ਸੀਗਾ, ਹਾਂਜੀ, ਉਹਨੇ ਵੀ ਇੱਕ ਦੋ ਵਾਰੀ ਇਹ ਗੱਲ ਆਪਣੇ ਕੰਨਾਂ ਨਾਲ ਸੁਣੀ ਕਿ ਮੜ੍ਹੀਆਂ ਵਿੱਚ ਜੋ ਬਾਬਾ ਨਾਨਕ ਜੀ ਬੈਠੇ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਹਾਂਜੀ। ਇਹ ਚੱਲ ਕੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਗਿਆ, ਦਰਸ਼ਨ ਕੀਤੇ। ਔਰ ਗੁਰੂ ਨਾਨਕ ਮਹਾਰਾਜ ਇਹਨਾਂ ਦੇ ਹੁੰਦਿਆਂ ਵੀ ਇਹ ਗੱਲ ਕਹਿ ਰਹੇ ਨੇ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ। ਇਹ ਕਹਿੰਦਾ, ਮਹਾਰਾਜ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਨਾ ਕੋਈ ਹਿੰਦੂ, ਨਾ ਕੋਈ ਮੁਸਲਮਾਨ, ਪਰ ਸਾਨੂੰ ਤਾਂ ਪ੍ਰਤੱਖ ਨਜ਼ਰ ਆਉਂਦੇ ਆ ਵੀ ਇਹ ਬੰਦਾ ਮੁਸਲਮਾਨ ਹੈ, ਇਹ ਬੰਦਾ ਹਿੰਦੂ ਆ। ਸਾਡੀਆਂ ਅੱਖਾਂ ਤੇ ਵੇਖ ਰਹੀਆਂ ਨੇ, ਸਾਨੂੰ ਪ੍ਰਤੱਖ ਨਜ਼ਰ ਆਉਂਦੇ ਨੇ। ਬਿਲਕੁਲ। ਲਿਬਾਸ ਤੋਂ ਗਿਣ ਲਓ, ਕੰਮਾਂ ਤੋਂ ਗਿਣ ਲਓ, ਕਿਸੇ ਢੰਗ ਨਾਲ ਵੀ ਗਿਣ ਲਓ ਤੁਸੀਂ, ਸਾਨੂੰ ਪ੍ਰਤੱਖ ਨਜ਼ਰ ਆਉਂਦੇ ਆ ਕਿ ਇਹ ਬੰਦਾ ਮੁਸਲਮਾਨ ਹੈ, ਹਾਂਜੀ, ਇਹ ਬੰਦਾ ਜਿਹੜਾ ਹਿੰਦੂ ਆ। ਤੇ ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਕਾਜੀ ਸਾਹਿਬ, ਨਾਮ ਤੋਂ ਬਿਨਾਂ ਸਾਰੇ ਹੀ, ਨਾ ਕੋਈ ਮੁਸਲਮਾਨ ਹੈ ਤੇ ਨਾ ਕੋਈ ਹਿੰਦੂ, ਸਾਰੇ ਇੱਕੇ ਰਾਹ ਤੇ ਤੁਰੇ ਜਾ ਰਹੇ ਨੇ।
ਕਾਜ਼ੀ ਕਹਿੰਦਾ, ਮਹਾਰਾਜ ਕਿਸ ਤਰ੍ਹਾਂ? ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਫਿਰ ਉਚਾਰਨ ਕੀਤਾ, ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੇ। ਅਵਲ ਔਲ ਦੀਨ ਕਾ ਮਿੱਠਾ, ਮਸਕਲਮਾਨਾ ਮਾਲ ਮਸਾਵੇ। ਹੋਏ ਮੁਸੱਲਮ ਦੀਨ ਮੁਹਾਣੇ, ਮਰਨ ਜੀਵਨ ਕਾ ਭਰਮ ਚੁਕਾਵੇ। ਰੱਬ ਕੀ ਰਜਾਏ ਮਨੇ ਸਿਰ ਉੱਪਰ, ਕਰਤਾ ਹੋਏ ਆਪ ਜਨਾਵੇ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਕਿ ਕਾਜ਼ੀ ਸਾਹਿਬ, ਮੁਸਲਮਾਨ ਕਹਾਉਣਾ ਬੜਾ ਔਖਾ। ਉਸ ਰੱਬ ਦੀ ਰਜ਼ਾ ਵਿੱਚ ਰਹਿਣਾ, ਬਿਲਕੁਲ। ਹੰਕਾਰ ਨੂੰ ਛੱਡਣਾ, ਉਹਦੇ ਨਾਮ ਨੂੰ ਜਪਣਾ। ਹਾਂਜੀ। ਜੇ ਤੁਸੀਂ ਮੱਕਾ ਕਾਬਾ ਕਹਿੰਦੇ ਹੋ ਨਾ, ਤੇ ਇਹ ਸਾਰੇ, ਮਿਹਰ ਮਸੀਤ, ਸਿਦਕ ਮੁਸੱਲਾ, ਹੱਕ ਹਲਾਲ, ਕੁਰਾਨ, ਸੁੰਨਤ ਸੀਲ, ਸੰਤੋਖ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਮਤਲਬ ਹੱਕ ਜਿਹੜਾ ਹੱਕ ਦੀ ਕਮਾਈ ਹੈ, ਹਾਂਜੀ। ਹੱਕ ਦੀ ਕਮਾਈ ਕਰਨਾ, ਬਿਲਕੁਲ। ਨਾਮ ਜਪਣਾ, ਰੱਬ ਦੀ ਰਜ਼ਾ ਵਿੱਚ ਰਹਿਣਾ, ਫਿਰ ਜਿਹੜਾ ਆਪਾਂ ਸੁੰਨਤ ਕਰਾਉਂਦੇ ਆਂ, ਹਾਂਜੀ। ਜਿਹੜੀ ਸੁੰਨਤ ਕਰਾਉਂਦੇ ਆਂ, ਹਾਂਜੀ। ਉਹ ਵੀ ਇਸ ਨਾਮ ਦੇ ਆਧਾਰ ਤੇ ਹੀ ਹੈ। ਗੁਰੂ ਕੀ ਬਾਣੀ ਸਭ ਕੁਝ ਫਰਮਾ ਰਹੀ ਹੈ।
ਬਿਲਕੁਲ।
ਜਦੋਂ ਇਹਨੇ ਕਾਜ਼ੀ ਨੇ ਇਹ ਗੱਲਾਂ ਸੁਣੀਆਂ ਨਾ ਸਾਰੀਆਂ ਹੀ, ਤੇ ਬਾਬਾ ਨਾਨਕ ਦਾ ਉਪਦੇਸ਼ ਜੋ ਬਾਬਾ ਨਾਨਕ ਜੀ ਦੇ ਰਹੇ ਸੀ ਕਿ ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੇ। ਮੁਸਲਮਾਨ ਤੇ ਤਾਂ ਹੀ ਕਹਾ ਸਕਦਾ ਵਾ ਜੇ ਉਹ ਅਸਲ ਵਿੱਚ ਮੁਸਲਮਾਨ ਹੋਊਗਾ। ਹੱਕ ਦੀ ਕਮਾਈ ਕਰੇਗਾ, ਕਿਸੇ ਨਾਲ ਠੱਗੀ ਨਾ ਕਰੇਗਾ, ਕਿਸੇ ਨਾਲ ਫਰੇਬ ਨਾ ਕਰੇਗਾ, ਝੂਠ ਨਾ ਬੋਲੇਗਾ, ਹੰਕਾਰ ਨਾ ਕਰੇਗਾ। ਇਹ ਜਿਹੜੀਆਂ ਨੇ, ਉਸ ਰੱਬ ਦੀ ਰਜ਼ਾ ਵਿੱਚ ਰਹੇਗਾ, ਜੋ ਉਹਨੂੰ ਚੰਗਾ ਲੱਗਦਾ ਉਹਦੀ ਰਜ਼ਾ ਵਿੱਚ ਰਹੇਗਾ। ਤੇ ਜੇ ਉਹ ਰੱਬ ਨੇ ਕੁਝ ਕਰ ਦਿੱਤਾ ਤੇ ਆਖਤਾ ਮਾੜਾ ਹੋ ਗਿਆ, ਮਾੜਾ ਕਰਤਾ ਤਾਂ ਆਖਿਆ ਰੱਬ ਨੇ ਕੀਤਾ, ਚੰਗਾ ਹੋ ਗਿਆ ਤਾਂ ਆਖਤਾ ਅਸੀਂ ਕੀਤਾ, ਫੇਰ ਨਹੀਂ ਨਾ, ਫੇਰ ਤੇ ਫੇਰ ਗੱਲ ਨਹੀਂ ਬਣਦੀ।
ਗੱਲ ਨਹੀਂ,
ਕਿਉਂਕਿ ਗੁਰੂ ਸਾਹਿਬ ਤਾਂ ਕਹਿ ਰਹੇ ਨੇ ਕਿ ਇਹ ਗੱਲਾਂ ਜੇ ਤੇਰੇ ਕੋਲ ਹੈਗੀਆਂ ਤਾਂ ਫੇਰ ਤੂੰ ਮੁਸਲਮਾਨ ਹੈ, ਉਸ ਤਰ੍ਹਾਂ ਤੂੰ ਮੁਸਲਮਾਨ ਨਹੀਂ। ਬਿਲਕੁਲ। ਕਾਜ਼ੀ ਫਿਰ ਕਹਿੰਦਾ, ਚਲੋ ਮਹਾਰਾਜ ਠੀਕ ਹੈ, ਇਹ ਗੱਲ ਤੇ ਠੀਕ ਹੈ, ਪਰ ਹਿੰਦੂ ਤੇ ਹੈ ਨਾ, ਹਿੰਦੂ ਤੇ ਹੈ ਨੇ ਨਾ। ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਨਹੀਂ ਭਲਿਆ, ਉਹ ਵੀ ਨਹੀਂ, ਨਾਮ ਤੋਂ ਬਿਨਾਂ ਉਹ ਵੀ ਝੂਠੇ। ਹਾਂ। ਹਿੰਦੂ ਭੁੱਲੇ ਅਖੂਟੇ ਨਾਹੀ, ਨਾਰਦ ਕਹਿਆ ਸੇ ਪੂਜ ਕਰਾਹੀ, ਅੰਧੇ ਗੂੰਗੇ ਅੰਧ ਅੰਧਾਰ, ਪਾਥਰ ਲੈ ਪੂਜੇ ਮੁਗਧ ਗਵਾਰ।
ਗੁਰੂ ਕੀ ਬਾਣੀ ਦਾ ਫਰਮਾਨ ਹੈ, ਪਾਵਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਕਹਿੰਦੇ ਨੇ ਕਿ ਹਿੰਦੂ ਭੂਲੇ ਅਖੂਟੇ ਨਾਹੀ। ਜੇਹੜੇ ਹਿੰਦੂ ਨੇ, ਉਹ ਕਹਿੰਦੇ ਨੇ ਅਸੀਂ ਜੀ ਹਿੰਦੂ ਹਾਂ, ਪਰ ਇਹ ਵੀ ਝੂਠੇ ਆ। ਇਹ ਜੇਹੜੇ ਇਹਨਾਂ ਨੇ ਧਾਰਮਿਕ ਗ੍ਰੰਥ ਬਣਾਏ ਹੋਏ ਨੇ, ਇਹ ਐਵੇਂ ਹੀ ਮੱਥੇ ਤਿਲਕ ਲਾਈ ਫਿਰਦੇ ਆ, ਗਲ ਵਿੱਚ ਮਾਲਾ ਪਾ ਲੈਣੀ, ਮੱਥੇ ਤਿਲਕ ਲਾ ਲੈਣਾ, ਧੋਤੀ ਲਾ ਲੈਣੀ। ਇਹ ਜੇਹੜੇ ਧਾਰਮਿਕ ਇਹਨਾਂ ਦੇ ਗ੍ਰੰਥ ਨੇ, ਇਹ ਉਹਨਾਂ ਦੇ ਪਿੱਛੇ ਲੱਗ ਲੱਗ ਕੇ ਤੇ ਕਹੀ ਜਾਂਦੇ ਨੇ ਅਸੀਂ ਹਿੰਦੂ ਹਾਂ, ਅਸੀਂ ਹਿੰਦੂ ਹਾਂ। ਪਰ ਨਹੀਂ, ਜਿੰਨਾ ਚਿਰ ਉਸ ਪਰਮਾਤਮਾ ਦੀ ਰਜ਼ਾ ਵਿੱਚ ਨਹੀਂ ਰਹਿੰਦੇ, ਉਸ ਪਰਮਾਤਮਾ ਦਾ ਸੱਚਾ ਨਾਮ ਨਹੀਂ ਜਪਦੇ, ਮਨ ਚੋਂ ਹੰਕਾਰ ਨਹੀਂ ਗਵਾਉਂਦੇ। ਕਈਆਂ ਨੂੰ ਵਿੱਦਿਆ ਦਾ ਹੰਕਾਰ ਵੀ ਹੋ ਜਾਂਦਾ ਨਾ ਕਈ ਵਾਰੀ। ਕਈ ਵਾਰੀ ਇਹ ਹੁੰਦਾ ਕਿ ਮੇਰੇ ਵਰਗਾ ਤਾਂ ਪੰਡਤ ਹੀ ਕੋਈ ਨਹੀਂ, ਮੇਰੇ ਵਰਗਾ ਜੋਤਸ਼ੀ ਕੋਈ ਨਹੀਂ, ਮੇਰੇ ਵਰਗਾ ਗਿਆਨੀ ਕੋਈ ਨਹੀਂ, ਮੇਰੇ ਵਰਗਾ ਕਥਾਵਾਚਕ ਕੋਈ ਨਹੀਂ। ਐਸਾ ਵੀ ਹੰਕਾਰ ਹੋ ਜਾਂਦਾ।
ਬਿਲਕੁਲ, ਬਿਲਕੁਲ।
ਤੇ ਜੇ ਐਸਾ ਹੰਕਾਰ ਹੀ ਚੁੱਕੀ ਫਿਰਨਾ, ਤੇ ਹਰ ਜੂ ਹੰਕਾਰ ਨਾ ਭਾਵਈ ਵੇਦ ਕੂੜ ਸੁਣਾਵਈ। ਗੁਰੂ ਕੀ ਬਾਣੀ ਦਾ ਫਰਮਾਨ। ਹੰਕਾਰ ਤਾਂ ਉਹਦੇ ਘਰ ਵਿੱਚ ਭਾਉਂਦਾ ਹੀ ਨਹੀਂ।
ਬਿਲਕੁਲ।
ਉਹਦੇ ਘਰ ਵਿੱਚ ਤਾਂ ਨੀਵਿਆਂ ਨੂੰ ਫਲ ਲੱਗਦੇ ਨੇ।
ਹਾਂ, ਬਿਲਕੁਲ।
ਤੇ ਜੇ ਹੰਕਾਰ ਦੇ ਵਿੱਚ ਹੀ ਰਹਿਣਾ, ਫੇਰ ਨਹੀਂ, ਹਿੰਦੂ ਨਹੀਂ ਤੂੰ ਵੀ। ਤੇ ਗੁਰੂ ਨਾਨਕ ਦੇਵ ਮਹਾਰਾਜ ਤੇ ਕਾਜ਼ੀ ਤੇ ਹਿੰਦੂ,
ਹਾਂਜੀ।
ਤੇ ਇਹਨਾਂ ਨੂੰ ਉਪਦੇਸ਼ ਦਿੱਤਾ, ਸਤਨਾਮ ਦਾ ਉਪਦੇਸ਼ ਜਪਿਆ ਕਰੋ, ਸਤਨਾਮ ਦਾ।
ਹਾਂਜੀ।
ਇਹ ਜਪਿਆ ਕਰੋ ਜਾਪ।
ਠੀਕ ਹੈ।
ਔਰ ਹੁਣ ਇੱਧਰ ਇਸੇ ਹੀ ਸਮੇਂ ਦੇ ਦੌਰਾਨ,
ਹਾਂਜੀ।
ਮੂਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਹੁਰਾ ਸਾਹਿਬ, ਮੂਲ ਚੰਦ, ਕਿਉਂਕਿ ਇਹਨੂੰ ਪਤਾ ਸੀ ਕਿ ਜਦੋਂ ਤੀਜੀ ਵਾਰੀ ਲੇਖਾ ਹੋਇਆ ਨਾ ਮੋਦੀ ਖਾਨੇ ਦਾ, ਇਹਨੂੰ ਪਤਾ ਸੀ ਕਿ 760 ਰੁਪਏ ਵਧੇ।
ਹਾਂਜੀ।
ਅੱਛਾ। ਇਹ ਆ ਗਿਆ। ਆ ਗਿਆ ਤੇ ਗੁਰੂ ਨਾਨਕ ਸਾਹਿਬ ਦੇ ਨਵਾਬ ਨੂੰ ਕਹਿਣ ਲੱਗਾ, ਉੱਥੋਂ ਦਾ ਨਵਾਬ ਜਿਹੜਾ ਸੀ, ਦੌਲਤ ਖਾਂ, ਉਹਨਾਂ ਨੂੰ ਕਹਿਣ ਲੱਗਾ, ਨਵਾਬ ਨੂੰ ਕਹਿੰਦਾ ਜੀ, ਮੈਂ ਤੁਹਾਡੇ ਕੋਲ ਆਇਆ।
ਅੱਛਾ। ਹਾਂਜੀ।
ਨਵਾਬ ਨੇ ਪੁੱਛਿਆ, ਤੁਸੀਂ ਕੌਣ ਹੋ? ਕਹਿੰਦਾ ਜੀ, ਮੈਂ ਤੁਹਾਡੇ ਮੋਦੀ ਦੇ ਤਲਾਵੇ ਦਾ ਸਹੁਰਾ ਮੂਲ ਚੰਦ, ਨਾਨਕ ਦਾ ਸਹੁਰਾ ਮੈਂ ਮੂਲ ਚੰਦ। ਕਹਿੰਦੇ, ਦੱਸੋ। ਕਹਿੰਦੇ ਜੀ, ਜਿਹੜੇ ਹਿਸਾਬ ਕੀਤਿਆਂ ਮੋਦੀ ਖਾਨੇ ਦੇ ਪੈਸੇ 760 ਰੁਪਏ ਵਧੇ ਆ, ਉਹ ਉਹਨਾਂ ਦੀ ਪਤਨੀ ਜਾਂ ਉਹਨਾਂ ਦੇ ਪੁੱਤਰ ਨੂੰ ਮਿਲਣੇ ਚਾਹੀਦੇ। ਔਰ ਜਦੋਂ ਇੰਨੀ ਗੱਲ ਕਹੀ ਤੇ ਨਵਾਬ ਹੈਰਾਨ ਹੋ ਗਿਆ। ਨਵਾਬ ਨੇ ਕਿਹਾ ਕਿ ٹھیک ہے، تسیں رشتے دار ہو ਨਾਨਕ ਦੇ, ਪਰ اوہناں تے ایہہ گل کہی سی بئی ایہہ پیسے اساں نہیں لینے، ایہناں دا تسیں غریب لوکاں نوں، بھکھے لوکاں نوں بھوجن کھوا دیو۔ ایتھے ہن مول چند جیہڑا اوہ تھوڑا جیہا غصے چ آیا، کرودھ چ آیا۔ کرودھ چ آ کے کہندا جی اوہ تے باورا ہو گیا، نانک تے باورا ہو گیا۔ ہن ایتھے نواب جیہڑا اوہ سوچدا بئی جے میں ایہنوں نہیں دیندا پیسے تے ایہہ کلپدا، ایہہ اپنی تھاں تے بالکل۔ رام بدھی وچ آ رہیا۔ جے میں ایہنوں دیندا تے گرو دی آگیا دا جیہڑا النگھن ہوندا۔ اوہناں کہیا کہ بھکھے سادھو نوں چھکایا جاوے۔ بالکل۔ ایہہ نواب جیہڑا ایہہ سوچ دے وچ پے گیا، کہندا کہ کی کیتا جاوے، سوچ رہیا۔ لاگے ایہدا اک وزیر سی، جار خاں اوہدا ناں، اتہاس نے ذکر کیتا۔ جار خاں کہندا، نواب صاحب، میں اک بینتی کر سکدا؟ ہاں، کرو وزیر جی۔ جے ایہہ کہندے جو آ، مول چند کہندا بئی اوہ باورا ہو گیا، تے پہلاں اوہدا علاج کرایا جاوے۔ کہندا تے ایہی ہے نا کہ باورا ہو گیا، اوہنوں کوئی چمبڑیا، کوئی بھوت چمبڑیا، کوئی پریت چمبڑیا نانک نوں، اوہدا پہلاں علاج کرا کے اوہنوں ٹھیک کیتا جائے، فیر ایہہ پیسے دی ونڈ جیہڑی فیر کیتی جائے۔ نواب کہندا، ہاں، بالکل ٹھیک ہے۔ اور مول چند نوں کہیا کہ جاؤ، کوئی ملانا لے کے نانک کول جاؤ۔ اور ایہہ ملانے نوں لے کے مول چند تے گیا۔
ملانا کی؟
ملانا جس طرح آپاں مولوی کہہ لو، آپاں ہوندا نا مسیت دا مولوی۔
ہاں جی، ہاں جی۔
جس طرح آپاں گرو گھر دا گرنتھی گن لو، تے اوہ مولوی ہوندے سی۔
گرنتھی، ہاں جی۔ ٹھیک ہے۔
جیہڑے جدوں کتے بانگ دینی نا، بانگ، بانگ سمجھدے؟
ہاں جی، ہاں جی۔
جدوں مسلمان بانگ دیندے سی نا، اوہ مولوی بانگ دیندے سی۔
ہاں، بالکل۔
اوہ مسیت دا مطلب انچارج کہہ لو تسیں۔
ہاں جی، ہاں جی۔ جداں گردوارے گرنتھی۔
ہاں، اوہنوں لے کے تے ایہہ مول چند جیہڑا ایہہ گیا۔
ہاں جی۔
نانک کول جا کے بہہ گئے نیں۔ اور جس ویلے نانک پاتشاہ دی سمادھی لگی ہوئی ہے، اوہ اپنا منتر منتر پڑھدا رہیا، مولوی جیہڑا سی ملانا، اوہ پڑھدا رہیا اپنا منتر، گرو نانک پاتشاہ تے کوئی اثر نہیں ہویا۔ ہار کے اوہنے اک وٹی، ٹاکی دی وٹی وٹ کے اوہنوں اگ لا کے دھواں بنا کے تے اوہ گرو نانک دے نک لاگے کیتا۔ اور جدوں گرو نانک دے نک لاگے کیتا تے اوہناں دی سمادھی کھلی۔
ਸਮਾਧੀ ਜਿਸ ਵੇਲੇ ਖੁੱਲ੍ਹੀ ਹੈ, ਇੱਧਰ ਹੁਣ ਮੌਲਵੀ ਸਾਹਿਬ ਜਿਹੜੇ ਨੇ, ਇਹਨਾਂ ਵੇਖਿਆ ਵੀ ਇਹਨਾਂ ਦੀ ਸਮਾਧੀ ਖੁੱਲ੍ਹ ਗਈ ਹੈ। ਔਰ ਇਹਨਾਂ ਨਾਲ ਵਿਚਾਰ ਕੀਤੀ ਹੈ ਤੇ ਬਾਬਾ ਨਾਨਕ ਜੀ ਕਹਿੰਦੇ ਨੇ, ਗੁਰੂ ਕੀ ਬਾਣੀ ਦਾ ਫਰਮਾਨ ਹੈ ਮਾਰੂ ਰਾਗ ਵਿੱਚ, ਕੋਈ ਆਖੇ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ, ਭਇਆ ਦੀਵਾਨਾ ਸਾਹ ਕਾ ਨਾਨਕ ਬਹੁ ਰਾਨਾ, ਹਉ ਹਰਿ ਬਿਨ ਔਰ ਨ ਜਾਣਾ। ਕਹਿੰਦੇ ਨੇ ਕੋਈ ਜਦੋਂ ਇੰਨੀ ਗੱਲ ਹੋਈ ਨਾ, ਇੰਨਾ ਉਚਾਰਨ ਕੀਤਾ, ਤੇ ਕਹਿੰਦੇ ਨੇ ਉਹ ਮੌਲਵੀ ਕਹਿੰਦਾ, ਇਹ ਭੂਤ ਬੋਲ ਪਿਆ ਜੀ, ਭੂਤ ਬੋਲ ਪਿਆ। ਔਰ ਉੱਚੀ ਸਾਰੀ ਆਵਾਜ਼ ਦੇ ਕੇ ਕਹਿੰਦਾ ਕਿ ਜਾਂ ਤੇ ਤੁਸੀਂ ਦੱਸੋ ਕੌਣ ਹੋ? ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦਾ। ਉਹਨੇ ਸਮਝਿਆ ਕਿ ਭੂਤ ਇਹਨਾਂ ਦੇ ਕੋਈ ਭੂਤ ਚੰਬੜਿਆ।
ਹਾਂਜੀ, ਹਾਂਜੀ।
ਕਹਿੰਦੇ ਕਿ ਦੱਸੋ ਤੁਸੀਂ ਕੌਣ ਹੋ? ਜੇ ਨਹੀਂ ਦੱਸੋਗੇ, ਮੈਂ ਅੱਗ ਲਾ ਕੇ ਸਾੜ ਦਾਂਗਾ। ਜਿਸ ਵੇਲੇ ਇੰਨੀ ਗੱਲ ਹੋਈ ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਕੋਈ ਆਖੇ ਭੂਤਨਾ, ਕੋਈ ਮੈਨੂੰ ਭੂਤਨਾ ਕਹਿੰਦਾ, ਕੋਈ ਮੈਨੂੰ ਬੇਤਾਲਾ ਕਹਿੰਦਾ, ਕੋਈ ਮੈਨੂੰ ਬਾਵਰਾ ਕਹਿੰਦਾ, ਕੋਈ ਮੈਨੂੰ ਆਦਮੀ ਕਹਿੰਦਾ। ਜਿੰਨੇ ਮੂੰਹ ਉੰਨੀਆਂ ਗੱਲਾਂ। ਇਸ ਢੰਗ ਨਾਲ ਮੈਨੂੰ ਕਹਿ ਰਹੇ ਨੇ। ਬਿਲਕੁਲ। ਪਰ ਮੈਂ ਤੇ ਦੀਵਾਨਾ ਹਾਂ। ਤੇ ਦੀਵਾਨਾ ਵੀ ਕਿਹਦਾ ਹਾਂ? ਉਸ ਅਕਾਲ ਪੁਰਖ ਦਾ। ਉਹਦਾ ਦੀਵਾਨਾ ਹਾਂ ਮੈਂ, ਹੋਰ ਕਿਸੇ ਦਾ ਦੀਵਾਨਾ। ਜਿਸ ਵੇਲੇ ਦੀਵਾਨਾ ਕਿਹਾ ਕਿ ਮੈਂ ਦੀਵਾਨਾ ਹਾਂ, ਤੇ ਮੌਲਵੀ ਸਾਹਿਬ ਹੈਰਾਨ ਹੋ ਗਏ। ਮੌਲਵੀ ਸਾਹਿਬ ਕਹਿੰਦੇ, ਠੀਕ ਹੈ, ਤੁਸੀਂ ਦੀਵਾਨੇ ਹੋ ਤੇ ਤੁਸੀਂ ਸਾਡੇ ਨਾਲ ਮਸੀਤ ਵਿੱਚ ਜਾ ਕੇ ਨਮਾਜ਼ ਪੜ੍ਹੋ। ਕਾਜ਼ੀ ਵੀ ਤਿਆਰ ਹੋ ਗਿਆ, ਕਾਜ਼ੀ ਨੂੰ ਤਿਆਰ ਕਰ ਲਿਆ ਨਾਲ, ਨਾਲ ਮੁੱਲਾ ਚਲੇ ਗਿਆ। ਕਹਿੰਦੇ ਜੀ ਜਾ ਕੇ ਨਮਾਜ਼ ਪੜ੍ਹੋ ਸਾਡੇ ਨਾਲ, ਜੇ ਤੁਹਾਡਾ ਬੜਾ ਪਿਆਰ ਹੈ ਉਸ ਅਕਾਲ ਪੁਰਖ ਦੇ ਨਾਲ। ਜਿਸ ਤਰ੍ਹਾਂ ਅਸੀਂ ਨਮਾਜ਼ ਪੜ੍ਹਾਂਗੇ, ਉਸ ਤਰ੍ਹਾਂ ਤੁਸੀਂ ਪੜ੍ਹਨੀ ਹੈ। ਗੁਰੂ ਨਾਨਕ ਮਹਾਰਾਜ ਨੇ ਸੋਚਿਆ ਵੀ ਇਹਨਾਂ ਨੂੰ ਸਿੱਧੇ ਰਸਤੇ ਤੇ ਪਾਉਣਾ, ਉਪਦੇਸ਼ ਤੇ ਦੇਣਾ ਇਹਨਾਂ ਨੂੰ, ਬਿਲਕੁਲ ਜੀ। ਪਰ ਇਹਨਾਂ ਦਾ ਪਰਦਾ ਫਾਸ਼ ਕਰਕੇ ਤੇ ਫੇਰ ਇਹਨਾਂ ਨੂੰ ਉਪਦੇਸ਼ ਦੇ। ਗੁਰੂ ਨਾਨਕ ਸਾਹਿਬ ਕਹਿੰਦੇ, ਠੀਕ ਹੈ, ਅਸੀਂ ਚੱਲਾਂਗੇ ਤੁਹਾਡੇ ਨਾਲ ਮਸੀਤ ਤੇ, ਪੜ੍ਹਾਂਗੇ ਨਮਾਜ਼। ਔਰ ਇਸ ਗੱਲ ਦਾ ਜਦੋਂ ਭਾਈਆ ਜੈ ਰਾਮ ਜੀ ਨੂੰ ਪਤਾ ਲੱਗਿਆ ਨਾ, ਵੀ ਗੁਰੂ ਨਾਨਕ ਮਹਾਰਾਜ ਤੇ ਮਸੀਤੇ ਚਲੇ ਗਏ ਨੇ ਮੌਲਵੀ ਦੇ ਨਾਲ ਤੇ ਕਾਜ਼ੀ ਨਾਲ ਨਮਾਜ਼ ਪੜ੍ਹਨ ਵਾਸਤੇ। ਤੇ ਉਦੋਂ ਭਾਈਆ ਜੈ ਰਾਮ ਜਿਹੜਾ ਬੜਾ ਸੋਚ ਵਿੱਚ ਡੁੱਬਾ। ਕਹਿੰਦਾ ਕਿ ਬਹੁਤ ਭਾਰੀ ਬੇਇੱਜ਼ਤੀ ਹੈ। ਲੋਕਾਂ ਨੇ ਕਹਿਣਾ ਕਿ ਇਹ ਚੰਗੇ ਭਲੇ ਪਰਿਵਾਰ ਦਾ ਬੱਚਾ ਹੋ ਕੇ ਤੇ ਮੁਸਲਮਾਨਾਂ ਮਸੀਤਾਂ 'ਚ ਨਮਾਜ਼ ਪੜ੍ਹਦਾ। ਇਹ ਸਿਰ ਠਾਂਹ ਕਰਕੇ ਬੈਠੇ ਆ, ਮੱਥੇ ਤੇ ਹੱਥ ਰੱਖਿਆ ਹੋਇਆ ਭਾਈਆ ਜੈ ਰਾਮ। ਜਿਸ ਤਰ੍ਹਾਂ ਬੰਦਾ ਸੋਚ ਦੇ ਵਿੱਚ ਹੋਵੇ ਤਾਂ ਆਪਾਂ ਦੋਵੇਂ ਹੱਥ ਰੱਖ ਲੈਂਦਾ। ਬਿਲਕੁਲ। ਤੇ ਸਿਰ ਠਾਂਹ ਸੁੱਟ ਕੇ ਬਹਿ ਸੋਚ ਰਹੇ ਨੇ। ਇੱਧਰ ਭੈਣ ਨਾਨਕੀ ਜਿਹੜੀ ਹੈ, ਇਹ ਆਈ ਹੈ ਤੇ ਭੈਣ ਨਾਨਕੀ ਨੇ ਪੁੱਛਿਆ, "ਸਵਾਮੀ ਜੀ, ਕਿਹੜੀ ਸੋਚ ਵਿੱਚ ਡੁੱਬੇ ਤੁਸੀਂ?" ਉਹਨੇ ਭਾਈਆ ਜੈ ਰਾਮ ਨੇ ਕਿਹਾ ਕਿ ਤੇਰਾ ਭਰਾ ਨਾਨਕ ਕਦੀ ਇਹ ਬੜੇ ਕੰਮ ਇਹਨੇ ਕੀਤੇ ਨੇ, ਹੁਣ ਮਸੀਤ ਵਿੱਚ ਮੁੱਲਾਂ ਨਾਲ ਨਮਾਜ਼ ਪੜ੍ਹਨ ਵਾਸਤੇ ਚਲੇ ਗਏ। ਇਸ ਗੱਲ ਦਾ ਮੈਨੂੰ ਸੋਚ ਹੈ ਕਿ ਬੜੀ ਸਾਡੀ ਬੇਇੱਜ਼ਤੀ ਹੋਏਗੀ।
ਬਿਲਕੁਲ ਠੀਕ ਹੈ ਜੀ, ਠੀਕ ਹੈ ਸਰ ਸਾਹਿਬ, ਅਗਲੇ ਹਫ਼ਤੇ ਫਿਰ ਤੁਹਾਡੇ ਕੋਲ ਜਾਣਕਾਰੀ ਲਵਾਂਗੇ ਅਗਲੇ ਭਾਗ।
ਬਹੁਤ ਬਹੁਤ ਧੰਨਵਾਦ Wattan Di Mitti NEWS CHANNEL ਸਮੂਹ ਟੀਮ ਦਾ ਅਤੇ ਮੇਰੇ ਅਜ਼ੀਜ਼ ਮਿੱਤਰ ਸਰਦਾਰ ਜਸਵਿੰਦਰ ਸਿੰਘ ਸੰਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।